ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਪੰਜ, ਜਿਨ੍ਹਾਂ 'ਚੋਂ ਇੱਕ ਤਾਂ ਗੱਭਣ ਤਿਆਰ ਵੱਛੀ ਆ ਜੀ। ਬਿਊਟੀ ਦਾ ਅੰਤ ਕੋਈ ਨਹੀਂ, ਬਰੀਡ ਦਾ ਅੰਤ ਕੋਈ ਨਹੀਂ, ਤਿਆਰੀ ਦਾ ਅੰਤ ਕੋਈ ਨਹੀਂ ਜੀ। ਤੇ ਚਾਰ ਹੈਗੇ ਆ ਜੀ ਛੋਟੇ ਬੱਚੇ, ਲਗਭਗ ਖੀਰੇ ਹੀ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ ਬਾਈ।
ਠੀਕ ਹੈ ਬਾਈ, ਕਿੰਨੇ ਨਗ ਆ ਜੀ ਅੱਜ?
ਅੱਜ ਨਗ ਚਾਰ ਵੱਛੀਆਂ, ਇੱਕ ਗੱਬਣ ਵੈੜ ਆ ਵੀਰੇ, ਦੰਦੋਂ ਖੀਰੀ ਆ ਇਹ।
ਕਿੱਧਰੋਂ ਸ਼ੁਰੂ ਕਰਕੇ?
ਜਿੱਧਰੋਂ ਸੁਰੀਸ਼ ਉਧਰ ਹੀ ਕਰ ਲੈਣਾ, ਬੈੜ ਤੇ ਕਰ ਲੈਣਾ।
ਬੈੜ ਤੋਂ ਸ਼ੁਰੂ ਕਰ। ਸਨੱਖ ਪੁਣਾ ਵਾਲਾ ਵੈੜ ਚ ਵੀਰੇ ਤੁਸੀਂ ਆਉਂਗੇ, ਚਲੋ ਸੌਦਾ ਬਾਅਦ ਦੀ ਗੱਲ ਆ, ਤੁਹਾਡੇ ਦਿਲ ਰੂਹ ਖੁਸ਼ ਹੋਊਗੀ ਬਈ ਹਾਂ ਕਿਸੇ ਬੰਦੇ ਨੇ ਚੀਜ਼ ਭਾਲੀ ਆ।
ਹਾਂ ਹਾਂ, ਰੂਹ ਖੁਸ਼ ਹੋਊ ਦੇਖ ਕੇ ਬਾਈ। ਹਾਂ,
ਉਮਰ ਕਿੰਨੀ ਆ ਬੱਚੇ ਦੀ ਜੀ?
ਦੰਦੋਂ ਖੀਰੀ ਆ ਬਾਈ, ਗਾਰੰਟੀ ਯਾਰ, ਜੇ ਦੰਦ ਡਿੱਗਾ ਹੋਵੇ ਬੈੜ ਫ੍ਰੀ ਚ ਦੇ ਦੂ ਬਸ, ਤੇਰੀ ਵੀਡੀਓ ਤੇ ਸਬੂਤ ਆ।
ਗਰੰਟੀ। ਅੱਛਾ, ਸਬੂਤ ਆ, ਇੱਕ ਵੀ ਦੰਦ ਡਿੱਗਿਆ ਹੋਇਆ ਗਰੰਟੀ।
ਹਾਂ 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 ਵੀਰੇ, ਹਫ਼ਤਾ ਲੈਂਦੀ ਆ, ਅੱਜ ਦੀ ਬਾਈ ਮਹੀਨੇ ਉਮਰ ਆ।
ਠੀਕ ਆ। ਕਿੰਨਾ ਸਮਾਂ ਲੈਂਦੀ ਆ ਜੀ? ਠੀਕ, ਸਰਫੀ।
ਹਾਂ, ਬਾਈ ਮਹੀਨੇ।
ਠੀਕ ਆ,
ਹਾਂ, ਅਗਲਾ ਕਹਿ ਜਾਂਦਾ ਐ ਨਹੀਂ, ਵਿਰਲ ਜ਼ਰੂਰ ਪਾਈ ਵੀ ਆ ਦੰਦਾਂ 'ਚ ਹਜੇ ਊਂ, ਪਰ ਹਿਲਦੇ ਨਹੀਂ, ਪੱਟ ਕੇ ਦਿਖਾ ਵੀ ਦਿੰਨਾ।
ਆਪਾਂ ਪੱਟ ਲੈਂਦੇ ਆ, ਕੋਈ ਗੱਲ ਨਹੀਂ।
ਹਾਂ, ਜੇ
ਪਹਿਲਾਂ ਬਰੋਬਰ ਹੋ ਜੀ, ਮਾੜੀ ਜੀ ਹਾਈਟ ਚੈੱਕ ਕਰਾ।
ਪਹਿਲੇ ਪਾਸੇ ਚੈੱਕ ਕਰਾ ਦਿੰਦੇ ਆ ਦੇਖੋ।
ਬਾਈ ਮਹੀਨੇ ਉਮਰ ਆ ਜੀ ਵੈੜ ਦੀ, ਮੇਰੇ ਹਿਸਾਬ ਨਾਲ ਬਾਹਲਾ ਨਹੀਂ।
ਨਾ ਪੁੱਤ ਏ ਬਈ ਯਾਰ, ਇੰਨਾ ਤਾਂ ਮਿਲਿਆ ਨਹੀਂ ਮੈਂ।
ਤੇ ਕਿੰਨਾ ਕੱਦ ਹੋਊ ਬਾਈ? ਬਸ ਹੁਣ ਮੈਨੂੰ ਦੀ ਲੋੜ ਹੀ ਨਹੀਂ, ਬਾਈ ਦੇ ਮੋਢੇ ਤੇ ਕਰਾਉਂਦੀ ਹੈ।
ਹਾਂ,
ਤੇਰਾ ਕੱਦ ਹੋਊ ਸਾਢੇ ਪੰਜ ਫੁੱਟ ਕੱਦ ਤੇਰਾ?
ਮੋਢੇ ਤੋਂ ਟੱਪਦੀ ਆ ਥੋੜੀ ਜੀ ਮੇਰਾ। ਹਾਂ ਹੈਗਾ ਬਈ।
ਹਾਂ, ਤੇ ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ।
ਬਾਕੀ ਵੀਰੇ ਯਾਰ ਆਪਣਾ ਹੁਣ ਤੇ ਤੂੰ ਕਿੰਨੀਆਂ ਵੀਡੀਓ ਪਵਾਤੀਆਂ, ਮੈਂ ਅਗਲੇ ਨੂੰ ਯਾਰ ਸੱਚ ਇਹ ਦੱਸਦਾ ਹੁੰਦਾ, ਬਾਹਲੇ ਗੱਪੇ ਨਹੀਂ ਨਾ ਆਪਾਂ ਮਾਰਿਆ ਨਾ ਰੱਬ ਮਰਾਵੇ।
ਹਾਂਜੀ, ਠੀਕ ਹੈ ਜੀ।
ਉਦੋਂ ਆਪਾਂ ਕਿਹੜਾ ਇੱਕ ਸੂਈ ਵੀ ਵਹਿੜ ਵੇਚੀ, ਆਪਾਂ ਐਂ ਆਖਦਾ ਬਈ ਇਹ ਮੀਡੀਅਮ ਸਾਈਜ਼ ਆ, ਜਮਾ ਮੀਡੀਅਮ ਹਨਾ, ਵੀ ਐਂ ਅਗਲਾ ਇੰਨੀ ਦੂਰੋਂ ਭੱਜ ਕੇ ਆਵੇ, ਆ ਗਏ ਇੱਥੇ ਕਹਿੰਦੇ ਯਾਰ ਇਹ ਤਾਂ ਕਤੂਰੇ ਜਿੱਡੀ ਆ ਕਿ ਨਹੀਂ, ਉਹ 'ਚ ਸਵਾਦ ਨਹੀਂ ਆਉਂਦਾ।
ਹਾਂਜੀ, ਮੀਡੀਅਮ ਸਾਈਜ਼ ਵੱਡੀ ਮੰਨ ਕੇ ਅੱਜ ਸਹੀ ਗੱਲ, ਸਵਾਦ ਨਹੀਂ ਆਉਂਦਾ। ਹੁਣ ਇਹ ਦੱਸ ਦਿੰਨੇ ਆ ਬਈ ਜਿਹੜੀ ਦੋ ਸੌਰੀ ਖੀਰੀਆਂ ਚ ਆਉਂਦੀ ਆ ਕਿ ਹਾਂ, ਕਹਿਣ ਦਾ ਮਤਲਬ ਜਿਹੜੇ ਖੀਰੀਆਂ ਚ ਨਗ ਆਉਂਦੇ ਆ ਉਹਨਾਂ ਨੂੰ ਵੱਡੀ ਆ।
ਹਾਂ ਹੂੰ ਖੀਰੀ ਆ ਵੀਰੇ। ਹਾਂ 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 ਹਾਂ
ਐਡੀ ਵੈੜ ਤਿਆਰ ਨਹੀਂ ਹੁੰਦੀ, ਖੀਰੀ ਵੈੜ ਐਡੀ ਤਿਆਰ ਕਰਨੀ ਬਹੁਤ ਔਖੀ ਆ।
ਬਈ ਇੱਕ ਹੁੰਦਾ ਝੂਠ ਮਾਰਤਾ, ਵੇਚਣੀ ਆਪਣੀ ਆਪਦਾ ਮਾਲ ਮੁੱਲ ਵਿਕਣੀ ਆ ਹਨਾ।
ਉਹ ਤਾਂ ਵੀਰੇ ਮਾਲ ਮੁੱਲ ਵਿਕਣੀ ਚੀਜ਼।
ਝੱਖੜ ਵਾਲਾ ਪਿੰਡ ਆ ਜਿੱਥੋਂ ਲਈ ਆ, ਜਿੰਨੀ ਆਪਾਂ ਸੱਚਾਈ ਦੱਸਦੇ ਕੋਈ ਦੱਸ ਕੇ ਦਿਖਾ ਦੇ।
ਹਾਂਜੀ, ਸਹੀ ਗੱਲ ਆ ਜੀ।
ਬਜ਼ੁਰਗ ਉਮਰ ਦਾ ਬਾਪੂ ਆ ਜਿਹਦੀ ਪਾਲੀ ਵੀ ਆ ਬਈ ਇਹ ਬੱਚੀ।
ਠੀਕ ਹੈ ਵੀਰੇ,
ਅਗਲਾ ਕਹਿੰਦਾ ਵੇਖ ਬਈ ਮੂੰਹ ਦੱਸਦਾ ਵਿੱਚੋਂ ਇਹ ਨਮਾਈ ਨਹੀਂ, ਆਪਾਂ ਉਵੇਂ ਹੀ ਖੜੀ ਆ। ਆ ਕੇ ਬੱਚੀ ਨੇ ਹਜੇ ਨਾ ਥੋੜਾ ਜੀ ਨਹੀਂ ਲਾਇਆ।
ਠੀਕ ਹੈ ਜੀ। ਉਪਰਾ ਕਰ ਗਈ।
ਹਾਂ, ਉਪਰਾ ਕਰਦੀ ਆ ਹੈ, ਡਰੀ ਜਾਂਦੀ ਆ ਵੀਰੇ ਯਾਰ, ਤੈਨੂੰ ਪਤਾ ਹਨਾ ਉੱਪਰੇ ਘਰੇ ਉੱਥੇ ਕਹਿੰਦੇ ਖੁੱਲੀ ਫਿਰਦੀ ਸੀ ਬੱਚੀ।
ਠੀਕ ਹੈ ਜੀ। ਘਰ ਜਾਂਦਾ ਪਸ਼ੂ ਆਏ ਨਾ, ਛੋਟੀ ਹੁੰਦੀ ਅਗਲਿਆਂ ਦੀ ਪਾਲੀ ਆ, ਨਵੇਂ ਥਾਂ ਹੁੰਦੀ ਆ, ਬੰਦੇ ਦਾ ਨੀ ਜੀ ਲੱਗਦਾ, ਇਹ ਤਾਂ ਵਿਚਾਰਾ ਪਸ਼ੂ ਆ, ਉਹ ਤਾਂ ਹੋ ਜਾਂਦਾ।
ਹੂੰ ਹਾਂ ਹੂੰ ਹਜੇ ਲੇਵਾ ਥੋੜਾ ਚੱਕ ਗਈ ਬਈ। ਹੂੰ ਦੰਦ ਦਿਖਾ ਦਿੰਦੇ ਬਈ।
ਤੇ ਦੰਦ ਦਿਖਾ ਦੀ, ਚੈੱਕ ਕਰਾ ਦੀ, ਪਟਾ ਲੂਗੀ, ਪਟਾ ਲੂ ਵੀਡੀਓ ਚ।
ਚੱਲ ਪੁੱਤ ਓਏ ਨਾ ਪੁੱਤ, ਦਿਖਾ ਦੂ ਦਿਖਾ ਦੂ ਜੀ, ਦਿਖਾ ਦੂ।
ਲਓ,
ਨਾ ਸੁਣਿਆ ਨਾ ਨਾ ਓਏ।
ਸ਼ੁਰੂ ਤਾਂ ਮੈਂ ਵੀਡੀਓ ਉਧਰੋਂ ਕਰਨੀ ਸੀ ਤੇ ਪਰ ਦੇਖ ਕੇ ਐਡਾ ਸਨੱਖ ਬੁਣਾ ਕਰ ਦੋ ਜੀ, ਕਰ ਦੋ।
ਦੇਖੋ ਜੀ, ਇਹ ਰੁਕਿਆ ਇੱਕ ਮਿੰਟ, ਪੱਠੇ ਪਾਸੇ ਕਰ ਦਈਏ। ਇਹ ਲਓ ਜੀ, ਦੇਖੋ।
ਲੈ ਬਸ ਵੀਰੇ, ਨਗੀਨਿਆਂ ਨੂੰ ਸਬੂਤਾਂ ਦੀ ਲੋੜ ਨਹੀਂ ਹੁੰਦੀਗੀ।
ਹਾਂ ਹੂੰ
ਫੋੜ ਛਾਂਕ ਭੋਰਾ ਵੀ ਨਹੀਂ, ਕੋਈ ਸੀਮਨ ਰਿਕਾਰਡ ਮਿਲਿਆ ਵੀਰੇ ਦਾ?
ਬਈ ਯਾਰ ਦੇਖੋ, ਜੇ ਗੱਪ ਮਾਰਨਾ ਕਹੇ ਨਾ ਵਰਲਡ ਵਾਈਡ ਦੇ ਆਲ ਸਟਾਰ ਦੀ ਆਪ ਆ, ਗਾਂ ਇਹਦੇ ਵਰਲਡ ਵਾਈਡ ਦਾ ਆਹ ਟੀਕਾ ਲੱਗਿਆ, ਕੀ ਫਾਇਦਾ ਗੱਪਾਂ ਦਾ, ਕਿਸਮਤ ਆ ਵੀਰੇ, ਲੋਟਰੀ ਆ।
ਸੈਕਸਰ ਸੀਮਨ ਦੀ ਆ। ਹੈ ਬਈ। ਇੱਕ ਦੱਸ ਦਿੰਨਾ, ਰਿਕਾਰਡ ਚਾਹੇ ਨਹੀਂ ਆ, ਬਰੀਡਰ ਬੰਦਾ ਲਿਆਇਓ ਜਿਹੜਾ ਬਰੀਡ ਦਾ ਕੰਮ ਕਰਦੇ ਹੋਣਗੇ, ਆ ਕੇ ਵਹਿੜ ਨਹੀਂ ਨਿੰਦ ਸਕਦਾ।
ਹੂੰ ਹਾਂ ਹੂੰ ਹਾਂ, ਆਇਆ ਮੂੰਹ ਵੇਖੀ, ਨੱਕ ਗੁਲਾਬੀ, ਐ ਮੜਕਣਾ ਤੁਰਨਾ ਵੱਛੀ ਨੇ।
ਹਾਂ, ਕੁਆਲ ਤੋਰ ਦੀ ਵੀਰੇ, ਡਰਦੀ ਡੁਰਦੀ ਤਾਂ ਨਹੀਂ?
ਹਾਂ ਨਹੀਂ ਨਹੀਂ ਨਹੀਂ, ਉਹ ਤਾਂ ਇਹਦੇ ਪਟਾ ਪਾਇਆ, ਇਹ ਖੁੱਲੀ ਫਿਰਦੀ ਆਈ ਹੈ ਨਾ।
ਠੀਕ ਆ, ਠੀਕ ਹੈ ਜੀ। ਇਹ ਤਲਿਆਰਾ ਇਹਨਾਂ ਪਾਇਆ, ਔਲ ਕਰੂਗੀ ਜਦੋਂ ਤਲਿਆਰਾ ਪਾਤਾ, ਪਟੇ ਵਾਲਾ ਕੰਮ ਸਹੀ ਆ।
ਹਾਂ ਹਾਂ, ਇਹ ਖੁੱਲਾ ਫਿਰਦੀ ਆਈ ਆ ਬਾਈ।
ਲਓ, ਨੱਕ ਤੇ ਭੂਰਾ ਵੀ ਦਾਗ ਹੈ ਨੀ, ਕਰ ਲਓ ਚੈੱਕ, ਧੌਣ ਤੇ ਵੀ ਹੈ ਨਹੀਂ।
ਬਈ ਧੌਣ ਤੇ ਵੀ ਹੈ ਨੀ ਬਾਹਰ ਲਿਆਂਦਾ।
ਸਹੀ ਗੱਲ ਆ ਜੀ।
ਹਾਂ ਬਈ ਐ ਨੀ ਇੱਕ ਹੁੰਦਾ।
ਕੁਆਲਿਟੀ ਦਾ ਅੰਤ ਕੋਈ ਨਹੀਂ, ਖੀਰਾ ਬੱਚਾ ਜੀ, ਸ਼ਰਾਰਤ ਤਾਂ ਕਰੂਗਾ ਮਾੜੀ ਮੋਟੀ ਤਾਂ।
ਹੂੰ
ਤਿਆਰੀ ਬਹੁਤ ਸੋਹਣੀ ਕੀਤੀ ਆ, ਹਫਤੇ ਦੀ ਕੱਚੀ ਆ ਜੀ, ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ। ਬਾਕੀ ਕੁਆਲਿਟੀ ਪੂਰੀ ਆ ਜੀ, ਚੈੱਕ ਕਰ ਸਕਦੇ ਹੋ।
ਦੇਖੋ ਜੀ।
ਪਿੰਕ ਨੋਜ, ਕੋਈ ਰਿਕਾਰਡ ਨਹੀਂ ਐਵੇਂ ਕਹਿ ਦਈਏ ਤੇ, ਪਰ ਵੈੜ ਵੀਰੇ ਮੂੰਹੋਂ ਬੋਲਦੀ ਆ ਬਈ ਮੈਂ ਕੀ ਚੀਜ਼ ਆ, ਕਿਤੇ ਹੀ ਮੱਥੇ ਲੱਗਦੀ ਆ ਕਰਮਾਂ ਵਾਲੀ, ਇਹ ਜੇ ਨਗੀਨੇ ਕਿਤੇ ਹੀ ਮੱਥੇ ਲੱਗਦੇ ਆ ਜੀ।
ਹੂੰ
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ, ਅੰਤ ਕੋਈ ਨਹੀਂ ਬਰੀਡ ਦਾ। ਡਿਮਾਂਡ ਫਿਰ ਇਹਦੀ ਕਿਵੇਂ ਕਰਨੀ ਆਪਾਂ?
ਡਿਮਾਂਡ ਇਹਦੀ ਆਪਾਂ ਫੋਨ ਤੇ ਰੱਖਾਂਗੇ, ਰੱਖਾਂਗੇ ਫੁੱਲ ਜਾਇਜ਼, ਅਗਲਾ ਆਖੂਗਾ ਕਿਉਂਕਿ ਵੀਰੇ ਆਏ ਆ ਹੁਣ ਤੁਹਾਡੇ ਸਾਹਮਣੇ।
ਕੱਲ ਨੂੰ ਆ ਕੇ ਕੋਈ ਆਏ ਨਾ ਕਹਿ ਦੇਵੇ ਬਈ ਕਿਆ ਤੁਸੀਂ ਫੋਨ ਤੇ ਤੇ ਮੰਗ ਲਿਆ ਗਾਂ ਦੀ ਗਾਂ।
ਨਾ ਨਾ, ਅਗਲਾ ਆਖੂਗਾ ਬਈ ਯਾਰ ਤੈਨੂੰ ਫੋਨ ਲਾ ਦੇ ਜੇ ਆਪਾਂ ਡਿਮਾਂਡ ਵੱਧ ਕੀਤੀ, ਠੀਕ ਆ।
ਠੀਕ ਆ, ਆਪਣੇ ਵੈਸੇ ਅੱਗੇ ਵੀ ਜਾਇਜ਼ ਹੁੰਦੇ ਆ, ਉਹ ਚਲੋ ਕੋਈ ਵੇਚਣ ਵਾਲਾ ਭਰਾ ਲਿਜਾ ਸਕਦਾ।
ਹੂੰ ਪਤਾ ਯਾਰ ਅੱਗੇ ਆਪਾਂ ਤਾਂ ਹੁਣ ਆਪਾਂ ਸੂਈ ਬੇੜ ਵਿੱਚ ਕਿੰਨੀ ਟੌਪ ਦੀ ਸੀ, ਵੇਚਣ ਵਾਲੇ ਬੰਦੇ ਲੈ ਕੇ ਗਏ ਆ, ਤਾਂਹੀਓ ਆਪਾਂ ਡਿਮਾਂਡ।
ਹਾਂ, ਉਹ ਵੀਡੀਓ ਆਪਾਂ ਉਹਦੀ ਵੀ ਬਣਾਉਣੀ ਸੀਗੀ, ਪਰ ਮੇਰੇ ਆਉਣ ਤੋਂ ਪਹਿਲਾਂ ਉਹ ਵੀਰ ਆ ਗਏ ਸੀਗੇ ਤੇ ਚਲੋ ਲੈ ਗਏ, ਕਿਉਂਕਿ ਅਗਲਿਆਂ ਨੇ ਵੀ ਵੀਡੀਓ ਤੇ ਵੇਚਣੀ ਹੁੰਦੀ ਆ, ਤਾਂ ਕਰਕੇ ਆਪਾਂ ਇੱਥੇ ਨਹੀਂ ਬਣਾਈ।
ਹਾਂ ਹਾਂ ਹੂੰ ਹਾਂਜੀ ਹਾਂ
ਹੋ ਸਕਦਾ ਆਪਣੇ ਚੈਨਲ ਤੇ ਹੀ ਆ ਜੇ ਉਹਨਾਂ ਦੀ ਵੀਡੀਓ ਹੋਰ ਦੋ ਦਿਨਾਂ ਨੂੰ ਜੀ।
ਹੂੰ ਹੂੰ
ਬਾਕੀ ਕੁਆਲਿਟੀ ਦਾ ਅੰਤ ਕੋਈ ਨਹੀਂ, ਜਾਇਜ਼ ਡਿਮਾਂਡ ਹੋਣੀ ਆ ਤੇ ਬਾਈ ਕਹਿੰਦਾ ਹੋਊਗੀ ਫੋਨ ਤੇ ਆ ਕੇ ਰੂਹ ਖੁਸ਼ ਹੋਊਗੀ ਬਈ ਹਾਂ ਕਿਸੇ ਸੱਜਣ ਦੀ ਪਾਲੀ ਹੋਈ ਵਹਿੜ ਆ ਜੀ।
ਬਾਕੀ ਯਾਰ ਆਪਾਂ ਦੱਸ ਵੀ ਦਿੰਦੇ ਆ ਵੀਰੇ, ਦੱਸ ਦਈਏ
ਤੁਸੀਂ ਵੇਖੋ ਜੀ, ਦੱਸਣੀ ਤਾਂ ਦੱਸ ਦਿਓ।
ਯਾਰ ਇਹਦਾ ਮੁੱਲ ਦੋ ਘੱਟ ਅੱਸੀ ਆ।
ਅਠੱਤਰ ਹਜ਼ਾਰ ਦੀ ਮੇਰੇ ਹਿਸਾਬ ਨਾਲ ਯਾਰ ਬਈ ਕੱਲੀਆਂ ਚੈੱਕ ਪਾਸ ਵਹਿੜਾ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਕੱਲੀਆਂ ਚੈੱਕ ਪਾਸ
ਹਾਂ ਬਈ ਇਹਦੇ ਨਾਲ ਦੀ ਫੰਡਰ ਵੱਛੀ ਵੇਚੀ ਇੱਕ ਬੰਦੇ ਨੇ ਪੰਜਾਹ ਹਜ਼ਾਰ ਦੀ।
ਵਿਕੂਗੀ ਫਿਰ, ਵਿਕੂਗੀ ਹੱਸ ਕੇ ਵਿਕੂਗੀ, ਪਰ ਫੰਡਰ ਵੀ ਹੱਸ ਕੇ ਵਿਕੂਗੀ ਇਹ।
ਹਾਂ ਦੇਖ ਲਓ ਹੁਣ ਤੁਸੀਂ। ਹਾਂ ਹੂੰ ਹਜੇ ਗਾਂ ਤਾਂ ਪਰਮਾਤਮਾ ਕਰਨ ਵਾਲਾ ਵੀਰੇ, ਹਜੇ ਇਹਦੇ ਨਾ ਬਾਰਾਂ ਦਿਨ ਪਏ ਅੱਗੇ ਦਿਨ ਪੂਰੇ ਹੋਣ ਚ, ਤੇ ਬਈ ਵੇਖੀ ਫਿਰ ਹੈਂ ਉਹਦੇ ਇਹਦਾ ਅਠੱਤਰ ਹਜ਼ਾਰ ਮੁੱਲ ਨਹੀਂ ਰਹਿਣਾ।
ਸਹੀ ਗੱਲ ਹੈ ਜੀ, ਬਾਰਾਂ ਦਿਨਾਂ ਨੂੰ ਤਾਂ ਗੱਲਾਂ ਬਾਤਾਂ, ਸਹੀ ਗੱਲ, ਗੱਲਾਂ ਹੋਣੀਆਂ। ਠੀਕ ਹੈ, ਉਹਦੇ ਤਾਂ ਵੀਰੇ ਲੱਖੋਂ ਬਾਹਰ ਜਾਊਗੀ ਇਹ।
ਹਾਂ ਹਾਂ ਹਾਂ
ਤੇ ਆਹ ਬੱਚੇ ਦੀ ਉਮਰ, ਇਹ ਆਪਾਂ ਪਹਿਲਾਂ ਸਾਰਿਆਂ ਦੀ ਡਿਟੇਲ ਲੈ ਦਿੰਨੇ ਆ।
ਹਾਂਜੀ ਬਈ A to Z ਵੱਛੀਆਂ ਖੀਰੀਆਂ, ਜੇ ਕਿਸੇ ਵੱਛੀ ਦਾ ਦੰਦ ਡਿੱਗਿਆ ਹੋਵੇ ਵੱਛੀ ਫ੍ਰੀ ਚ ਦੇਊਂਗਾ।
ਇਹ ਖੀਰਾ ਬੱਚਾ, ਫੋਟ ਫੋਟ ਛਾਂਗ
ਫੋੜ ਛਾਂਗ ਇਹਦੇ ਨਾ ਨਿਸ਼ਾਨ ਜੇ ਆ ਦੋ ਦਾਗ ਜੇ ਨਹੀਂ ਹੁੰਦੇ, ਹਾਂ ਹਾਂ ਪੁਆਇੰਟ ਜੇ, ਉਹ ਚੀਜ਼ ਆ ਬਈ।
ਦਿਖਾ, ਉਹ ਪੁਆਇੰਟ ਜੀ ਹੁੰਦੇ ਆ ਤਾਂ ਉਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ ਹੁੰਦੇ, ਦਾਗ ਜੇ ਹੁੰਦੇ ਆ।
ਹਾਂ ਹਾਂ। ਹੂੰ ਤੇ ਇਹਦੇ ਕੋਈ ਫੋਟ ਸ਼ਾਂਖ ਨਹੀਂ, ਚਾਰ ਗਰੰਟੀ ਆ ਵੀਰੇ ਯਾਰ, ਜਿਹੜੀ ਆਪਾਂ ਚੀਜ਼ ਆਖਾਂਗੇ ਸੱਚ ਦੱਸਾਂਗੇ।
ਦੋ ਨੰਬਰ ਦਾ ਵੀਰੇ। ਗਾਰੰਟੀ। ਲਓ ਕਰੋ ਚੈੱਕ।
ਵੇਖੋ ਥਾਂ ਤੁਹਾਨੂੰ ਦਿਖਾਓ ਕਿੰਨਾ ਚੰਗਾ ਲੱਗਿਆ।
ਓਕੇ ਵੀਰੇ, ਡਨ ਆ ਜੀ।
ਇਹਦੇ ਮਾੜਾ ਜਿਹਾ ਨਿਸ਼ਾਨ ਇਹਦੇ ਆ, ਦੇਖੋ।
ਨਿਸ਼ਾਨ ਉਹਨੂੰ ਫੋਟ ਨਹੀਂ ਕਹਿ ਸਕਦੇ ਹੁੰਦੇ ਤੇ ਉਹਨੂੰ ਆਪਾਂ ਨਿਸ਼ਾਨ ਕਹਿ ਸਕਦੇ ਹੁੰਦੇ ਆ, ਪਰ ਆਪਾਂ ਜਿਹੜੀ ਚੀਜ਼ ਹੈਗੀ ਆ ਉਹ ਦਿਖਾ ਦੇਣੀ।
ਹਾਂ, ਦਿਖਾ ਦਿਓ ਟਿਕਾ ਕੇ।
ਲਓ ਕਰ ਲਓ।
ਬਈ ਪਤਾ ਕੀ ਚੱਕਰ ਆ,
ਜਿਹੜੀ ਆਹ ਚੀਜ਼ ਆ ਬਈ, ਇਹਦੇ ਇਹਦੇ ਜਿੰਨਾ ਕੁ ਮੈਨੂੰ ਪਤਾ, ਬਾਕੀ ਆਪਣੇ ਨਾਲੋਂ ਹੋਰ ਤਜਰਬੇ ਵਾਲੇ ਬੰਦੇ ਬੈਠੇ ਆ, ਇਹਦੇ ਰਬੜ ਚੜਾ ਕੇ ਲੈ ਜਾਊਗਾ, ਉਹਦੇ ਪੁਆਇੰਟ ਹੀ ਆ।
ਹਾਂ ਹਾਂ ਆਪਾਂ ਰਬੜ ਆਪ ਹੀ ਚੜਾ ਦਾਂਗੇ। ਆਹ ਦੇਖੋ,
ਹਾਂ ਲਓ ਜੀ ਕਰੋ ਚੈੱਕ। ਤੇ ਇਹਦੀ ਫਿਰ ਡਿਮਾਂਡ ਆਪਾਂ ਕਿਵੇਂ ਕਰਨੀ, ਕੱਲੀ ਕੱਲੀ ਦੀ ਕਰਨੀ, ਇਕੱਠੀਆਂ ਦੀ?
ਨਹੀਂ ਇਕੱਠੀਆਂ ਦਾ ਕਰਾਂਗੇ ਡਿਮਾਂਡ ਆਪਾਂ।
ਕਿੰਨਾ ਜੀ?
ਡਿਮਾਂਡ ਇਕੱਠੀਆਂ ਦੀ ਵੀਰੇ ਪੰਜਾਹ ਹਜ਼ਾਰ ਰੁਪਈਆ, ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਕਿਰਾਇਆ ਫਰੀ,
ਹਾਂ, ਚਾਰ ਸੌ ਕਿਲੋਮੀਟਰ ਤੱਕ ਜਿੱਥੋਂ ਤੱਕ ਮਰਜ਼ੀ ਮੰਗਾ ਲੇ ਬੰਦਾ, ਜੇ ਕੋਈ ਚਾਰੇ ਇਕੱਠੀਆਂ ਖਰੀਦੇ।
ਚਾਰੇ ਇਕੱਠੀਆਂ ਲਊਗਾ।
ਹਾਂ, ਜੇ ਕਿਸੇ ਨੇ ਇੱਕ ਲੈਣੀ ਆ, ਦੋ ਲੈਣੀ ਆ, ਤਿੰਨ ਲੈਣੀ ਆ, ਤੀਹ ਕਿਲੋਮੀਟਰ ਤੱਕ ਆਪਣਾ ਕਿਰਾਇਆ ਫ੍ਰੀ, ਉਦੋਂ ਗਾਂਹ ਅਗਲੇ ਦਾ ਕਿਰਾਇਆ।
ਸਿੰਗਲ ਤੋਂ ਸਿੰਗਲ ਲਊਗਾ ਤਾਂ ਤੀਹ ਕਿਲੋਮੀਟਰ, ਇਕੱਠੀਆਂ ਲਊ ਤਾਂ ਚਾਰ ਸੌ ਕਿਲੋਮੀਟਰ।
ਹਾਂ, ਸਿੰਗਲ ਤੇ। ਹਾਂ ਹਾਂ, ਬੈਠ ਤੇ ਸੌ ਕਿਲੋਮੀਟਰ ਦੀ ਆਫਰ ਆ ਇਹ।
ਵੈਟ ਤੇ ਵੀ ਆ ਆਫਰ, ਵੈਟ ਤੇ ਸੌ ਕਿਲੋਮੀਟਰ ਦੀ ਆਫਰ ਹੈ।
ਹਾਂ।
ਠੀਕ ਹੈ ਜੀ।
ਹੂੰ।
ਬਾਕੀ ਜਿਨ੍ਹਾਂ ਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।